ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਓ ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ। ਇਹ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਜੇ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਨਾ ਬੋਲਿਆ ਤੇ ਕਹਿਣਗੇ। ਕਿਉਂਕਿ ਹੁਣ ਪਹਿਲਾਂ ਗਾਇਕੀ ਸੀ ਪੈਸੇ, ਪੈਸਾ ਹੈ ਨਹੀਂ ਸੀ ਕੋਲੇ, ਗਰੀਬੀ ਦਾ ਵਾ ਸੀ। ਬੜੇ ਸਟੇਜਾਂ ਸਟੂਜਾਂ ਤੇ ਜਾ ਕੇ ਟਾਈਮ ਮੰਗਣਾ, ਕਿਸੇ ਨੇ ਟਾਈਮ ਦੇ ਦੇਣਾ, ਕਿਸੇ ਨੇ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਪਿੰਡਾਂ ਵਾਲੇ ਤੇ ਗੱਲ ਕਰਦੇ ਆਂ ਉਸ ਪਿੰਡ ਦੇ ਨੌਜਵਾਨ ਦੀ, ਉਸ ਫਨਕਾਰ ਦੀ, ਜਿਹੜਾ ਆਪਣੇ ਲੋਕ ਗਾਇਕੀ ਨੂੰ ਉਹਨੇ ਕਿੱਦਾਂ ਸੰਭਾਲ ਕੇ ਰੱਖਿਆ। ਗੱਲ ਕਰਦੇ ਆਂ ਪਿੰਡ ਫਤਿਹਗੜ੍ਹ ਗਹਿਰੀ ਦੀ ਤੇ ਗੱਲ ਕਰਦੇ ਆਂ ਉਸ ਨੌਜਵਾਨ ਦੀ ਜਿਹਦਾ ਨਾਮ ਹੈ ਪਰਮਾਨੰਦ ਔਲਖ। ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ, ਉਹਨੇ ਗਾਇਕੀ ਨੂੰ ਕਿੱਦਾਂ ਸੰਭਾਲ ਕੇ ਰੱਖਿਆ। ਆਓ ਆਪਾਂ ਉਹਨਾਂ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਪਰਮਾਨੰਦ ਜੀ।
ਸਤਿ ਸ੍ਰੀ ਅਕਾਲ ਬੇਦੀ ਸਾਹਿਬ।
ਕੀ ਹਾਲ ਹੈ ਫਿਰ, ਕਿੱਦਾਂ ਦਾ ਚੱਲ ਰਿਹਾ ਜੀ?
ਠੀਕ ਹੈ ਜੀ, ਕਿਰਪਾ ਮਹਾਰਾਜ।
ਤੁਸੀਂ ਗਾਇਕੀ ਦੇ ਵਿੱਚੋਂ ਤੇ ਪਹਿਲਾਂ ਦੱਸੋ, ਤੁਹਾਡੇ ਪਰਿਵਾਰ ਬਾਰੇ ਦੱਸੋ ਸਾਨੂੰ ਪਹਿਲਾਂ।
ਪਰਿਵਾਰ ਬਾਰੇ ਜੀ, ਅਸੀਂ ਤਿੰਨ ਭਰਾ, ਦੋ ਟੀਚਰ ਆ। ਔਰ ਮੈਂ ਟੇਲਰ ਮਾਸਟਰ ਦਾ ਕੰਮ ਕਰਦਾ, ਨਾਲ ਗਾਇਕੀ ਦਾ ਸ਼ੌਂਕ ਹੈ। ਗਾਇਕੀ ਦੇ ਵਿੱਚ ਸਫਲ ਨਹੀਂ ਹੋ ਸਕੇ, ਕੋਈ ਕਾਰਨ ਸੀਗੇ, ਕਿਉਂਕਿ ਜਦੋਂ ਥੋੜ੍ਹਾ ਜਿਹਾ ਵੱਲ ਆਇਆ ਗਾਉਣ ਦਾ, ਉਦੋਂ ਮੇਰੀ ਸ਼ਾਦੀ ਹੋ ਚੁੱਕੀ ਸੀ। ਸ਼ਾਦੀ ਤੋਂ ਬਾਅਦ ਬੱਚੇ ਹੋ ਗਏ, ਬੱਚਿਆਂ ਦੀ ਜ਼ਿੰਮੇਵਾਰੀ।
ਕਿੰਨੇ ਕਿੰਨੇ ਬੱਚੇ ਆ ਆਪਣੇ?
ਦੋ ਬੱਚੇ ਆ ਜੀ।
ਦੋ ਬੱਚੇ।
ਹਾਂ, ਦੋ ਬੇਟੇ ਆ।
ਪੜ੍ਹਦੇ ਆ ਦੋ ਬੇਟੇ?
ਹਾਂਜੀ, ਹਾਂਜੀ। ਇੱਕ 11ਵੀਂ ਚ ਪੜ੍ਹਦਾ ਜੀ, ਇੱਕ ਬੀਏ ਕਰਦਾ ਹੈ। ਔਰ ਕਿਉਂਕਿ ਹੁਣ ਪਹਿਲਾਂ ਗਾਇਕੀ ਸੀ ਪੈਸੇ ਦੀ, ਪੈਸਾ ਹੈ ਨਹੀਂ ਸੀ ਕੋਲੇ, ਗਰੀਬੀ ਦਾ ਵਾ ਸੀ। ਬੜੇ ਸਟੇਜਾਂ ਸਟੂਜਾਂ ਤੇ ਜਾ ਕੇ ਟਾਈਮ ਮੰਗਣਾ, ਕਿਸੇ ਨੇ ਟਾਈਮ ਦੇ ਦੇਣਾ, ਕਿਸੇ ਨੇ ਨਹੀਂ ਦੇਣਾ। ਤੇ ਕਈ ਵਾਰੀ ਤਾਂ ਸਾਨੂੰ ਸ਼ੀਲਡ ਦੇ ਦਿੰਦੇ ਸੀ, ਕਹਿੰਦੇ ਯਾਰ, ਅਸੀਂ ਕਹਿਣਾ, ਬਾਈ ਜੀ ਆ ਸਾਨੂੰ ਸ਼ੀਲਡ ਭਾਵੇਂ ਰਹਿਣ ਦਿਓ, ਸਾਨੂੰ ਕੋਈ 200-400 ਪੈਸੇ ਰੁਪਈਏ ਦੇ ਦਿਓ, ਕਿਉਂਕਿ ਅਸੀਂ ਬੱਚਿਆਂ ਵਾਸਤੇ ਕੋਈ ਨਾ ਕੋਈ ਚੀਜ਼ ਲੈ ਜਾਵਾਂਗੇ।
ਵਾਹ।
ਹਾਂ, ਤੇ ਬਹੁਤ ਸੰਘਰਸ਼ ਕੀਤਾ ਜੀ, ਵੀ ਕਰੀ ਜਾਂਦੇ ਆ ਜੀ, ਕੋਈ ਨਵਾਂ ਨਾਂ ਨਹੀਂ ਬਣਿਆ। 10 ਤੋਂ 11 ਗੀਤ ਮੇਰੇ ਰਿਕਾਰਡ ਵੀ ਆ। ਟੀਵੀ ਤੇ ਵੀ ਮੈਂ 15 ਵਾਰੀ, 15-20 ਵਾਰੀ ਮੈਂ ਟੀਵੀ ਤੇ ਆਇਆ।
ਵਾਹ ਜੀ।
ਹਾਂ, ਜਿਹੜਾ ਪਹਿਲਾ ਗੀਤ ਕਰਾਇਆ ਸੀ ਤੇ ਮੈਂ 7000 ਰੁਪਈਆ ਵਿਆਜੂ ਫੜ ਕੇ ਤੇ ਉਹਦੇ ਤੇ ਗੀਤ ਤੇ ਪੈਸੇ ਲਾਏ ਸੀਗੇ, ਪਰ ਗੀਤ ਵੀਡੀਓ ਬਗੈਰ ਚੱਲਿਆ ਨਹੀਂ ਗਾ।
ਕੀ ਕੀ ਬੋਲ ਸੀ ਉਹ ਗਾਣੇ ਦੇ?
ਹਾਂ, ਗੁਆਂਢੀ ਕਰੇ ਤਰੱਕੀ, ਗੁਆਂਢੀ ਮੱਚਣੋਂ ਨਹੀਂ ਹਟਦਾ, ਪਹਿਲਾ ਗੀਤ ਸੀਗਾ।
ਉਸ ਬਾਰੇ ਕੋਈ ਸਾਡੇ ਦਰਸ਼ਕ ਤੁਹਾਨੂੰ ਸੁਣਨਾ ਚਾਹੁੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਹੋ ਕੁੱਕੜ ਬਾਂਗ ਨਾ ਦੇਵੇ, ਸੂਰਜ ਚੜ੍ਹਨੋਂ ਨਹੀਂ ਹਟਦਾ।
ਵਾਹ ਜੀ।
ਯਤਨਾਂ ਨਾਲ ਬਿਠਾਈਏ, ਘੋੜਾ ਖੜਨੋਂ ਨਹੀਂ ਹਟਦਾ। ਹੋ ਖੁਸਰੇ ਨੂੰ ਬੰਨ੍ਹ ਦੇਈਏ ਤਾਂ ਵੀ ਨੱਚਣੋਂ ਨਹੀਂ ਹਟਦਾ। ਗੁਆਂਢੀ ਕਰੇ ਤਰੱਕੀ, ਗੁਆਂਢੀ ਮੱਚਣੋਂ ਨਹੀਂ ਹਟਦਾ। ਔਰਤਾਂ ਦੇ ਵਿੱਚ ਔਰਤ ਚੁਗਲੀ ਕਰਨੋਂ ਹਟਦੀ ਨਾ। ਆਪਣੀ ਆਈ ਤੇ ਆ ਜੇ ਤਾਂ ਫਿਰ ਮਰਨੋਂ ਹਟਦੀ ਨਾ। ਸੱਪ ਤੇ ਟਿਕ ਜੇ ਪੈਰ ਤਾਂ ਸੱਪ ਕਦੇ ਡੰਗਣੋਂ ਨਹੀਂ ਹਟਦਾ। ਗੁਆਂਢੀ ਕਰੇ ਤਰੱਕੀ, ਗੁਆਂਢੀ ਮੱਚਣੋਂ ਨਹੀਂ ਹਟਦਾ।
ਗੱਲ ਇਹ ਹੈ ਜੀ, ਜਦੋਂ ਵੀ ਕੋਈ ਗਾਇਕੀ ਹੁੰਦੀ ਹੈ, ਜ਼ਿਆਦਾਤਰ ਵਿਰਾਸਤ 'ਚ ਮਿਲਦੀ ਹੈ ਜਾਂ ਕੋਈ ਸ਼ੌਕ ਹੁੰਦਾ ਹੈ। ਕੋਈ ਤੁਹਾਡੇ ਪਿਤਾ ਜੀ ਬਾਰੇ ਦੱਸੋ ਕਿ ਉਹਨਾਂ ਨੂੰ ਸ਼ੌਕ ਸੀ ਜਾਂ ਕੋਈ ਆਪਾਂ ਨੂੰ ਵਿਰਾਸਤ 'ਚ ਮਿਲੀ ਹੈ ਕਿ ਤੁਸੀਂ ਗਾਇਕੀ 'ਚ ਵੀ ਕਿੱਦਾਂ?
ਹਾਂਜੀ, ਮੇਰੇ ਪਿਤਾ ਜੀ ਗਾਉਂਦੇ ਸੀ। ਉਹਨਾਂ ਨੂੰ ਗਾਉਣ ਦਾ ਬਹੁਤ ਜ਼ਿਆਦਾ ਸ਼ੌਕ ਸੀ। ਉਹ ਮਹਿੰਦੀ ਹਸਨ, ਗੁਲਾਮ ਅਲੀ ਸਾਹਿਬ ਔਰ ਮੁਹੰਮਦ ਸਦੀਕ ਨੂੰ ਬੜਾ ਔਰ ਭਗਵੰਤ ਮਾਨ ਨੂੰ ਬੜਾ ਪਸੰਦ ਕਰਦੇ ਸੀ। ਉਹਨਾਂ ਨੂੰ 4 ਸਾਲ ਹੋ ਗਏ, 4 ਤੋਂ 4.5 ਉਹਨਾਂ ਦੀ ਡੈਥ ਹੋ ਗਈ ਸੀ। ਅਕਸਰ ਮੇਰੇ ਨਾਲ ਉਹ ਮੇਲਿਆਂ ਤੇ ਜਾਂਦੇ ਸੀ, ਅਸੀਂ ਟਾਈਮ ਲੈਂਦੇ ਸੀ। ਕਈ ਵਾਰੀ ਉਹਨਾਂ ਨੂੰ ਟਾਈਮ ਮਿਲ ਜਾਂਦਾ ਸੀ, ਕਈ ਵਾਰੀ ਮੈਨੂੰ ਮਿਲ ਜਾਂਦਾ ਸੀ, ਕਈ ਵਾਰੀ ਤਾਂ ਅਸੀਂ ਦੋਵੇਂ ਹੀ ਰਹਿ ਜਾਂਦੇ ਸੀ। ਉਹਨਾਂ ਨੂੰ 4 ਸਾਲ ਹੋ ਗਏ ਗੁਜ਼ਰਿਆਂ ਨੂੰ। ਯਾਦ ਬਹੁਤ ਆਉਂਦੀ ਹੈ, ਬਹੁਤ ਯਾਦ ਆਉਂਦੀ ਹੈ ਉਹਨਾਂ ਦੀ। ਬੜੇ ਚੰਗੇ ਇਨਸਾਨ ਸੀ, ਬੜੇ ਅੱਛੇ ਇਨਸਾਨ ਸੀ ਔਰ ਮੇਰੇ ਬੇਟੇ ਨੂੰ, ਰਾਜਦੀਪ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਨੂੰ ਜਦੋਂ ਅਕਸਰ ਮੈਂ ਯਾਦ ਕਰਦਾ ਤਾਂ ਇੱਕੋ ਹੀ ਗੀਤ ਮੈਂ ਗਾਉਣਾ ਹੁੰਦਾ। ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਓ ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ। ਜੇ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਜੇ ਬੋਲਿਆ ਤੇ ਕਹਿਣਗੇ ਦੀਵਾਨਾ ਹੋ ਗਿਆ, ਨਾ ਬੋਲਿਆ ਤੇ ਕਹਿਣਗੇ ਬੇਗਾਨਾ ਹੋ ਗਿਆ। ਲੋਕਾਂ ਦੀ ਇਸ ਜ਼ੁਬਾਨ ਨੂੰ ਕਿੱਦਾਂ ਫੜਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ।
ਹਾਂਜੀ, ਦਰਸ਼ਕ ਇਹ ਵੀ ਜਾਣਨਾ ਚਾਹੁੰਦੇ ਆ, ਅਸੀਂ ਵੀ ਕੋਸ਼ਿਸ਼ ਕਰਦੇ ਆ ਸਾਡਾ ਜਿਹੜਾ ਚੈਨਲ ਹੈ ਪਿੰਡਾਂ ਵਾਲੇ, ਉਹ ਉਹੀ ਕਲਾਕਾਰਾਂ ਨੂੰ ਦਿਖਾਇਆ ਜਾਵੇ ਜਿਹਨੂੰ ਪਲੇਟਫਾਰਮ ਲੋਕਾਂ ਦਾ ਇਹੋ ਜਿਹਾ ਤਿਆਰ ਹੋ ਸਕੇ, ਲੋਕ ਉਹਨੂੰ ਪਿਆਰ ਕਰਨ, ਮਸ਼ਹੂਰ ਕਰ ਦੇਣ। ਲੋਕ ਕੀ ਨਹੀਂ ਕਰ ਸਕਦੇ? ਲੋਕ ਬੰਦਾ ਅਰਸ਼ ਤੇ ਪਹੁੰਚਾਉਣ ਵਾਲੇ ਆ ਤੇ ਲੋਕ ਬੰਦਾ ਫਰਸ਼ ਤੇ ਪਹੁੰਚਾਉਣ ਵਾਲੇ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਪਾਂ ਕੋਈ ਗੁਰੂ ਧਾਰਨਾ ਵੀ ਕੀਤੀ ਸੀਗੀ ਕਿ ਜਾਂ ਕੋਈ ਆਪਣਾ ਕੋਈ ਗੁਰੂ ਹੋਵੇ, ਜਾਂ ਕਿਉਂ ਨਹੀਂ ਆਪਾਂ ਸਫਲ ਹੋ ਪਾਏ ਗਾਇਕੀ ਦੇ ਵਿੱਚ?
ਹਾਂਜੀ, ਗੁਰੂ ਧਾਰਿਆ ਸੀ। ਮੈਂ ਪਹਿਲਾਂ ਕੀਰਤਨ ਸਿੱਖਦਾ ਸੀ।
ساڈے پنڈ دا منڈا سی، نرمل سنگھ راگی ہے، اوہ جلال آباد رہندے آ ہن، تے اوہناں توں میں سکھیا پراپت کیتی ہے۔ جیہڑا سفل ہون دی گل ہے وی مینوں کہندے وی سفل نہیں ہو سکیا، اوہ سفل ہون دا کارن غریبی، غریبی زیادہ سی، پیسہ کولے ہے نہیں سی۔ اور میلیاں تے جا کے میں گایا، 500 سٹیج تے میں گا چکیا، وکھرو وکھرے سٹیجاں تے گایا۔ گرداس مان صاحب دے سٹیج تے وی میں گایا پہلاں۔ جدوں شروعات ہوندی آ، اکثر ساڈے ورگے کلاکاراں نوں ٹائم دیندے آ۔ اور اک میں اکثر کمیٹیاں نوں بینتی کردا ہوندا وی جدوں کوئی کلاکار آؤندے آ تہاڈے، تسیں بناں سدے وی جاندے آ ساڈے ورگے، تے اوہناں نوں اوہناں دی کلا دے حساب نال پیسے دیا کرو۔ جیہڑی کمیٹی دیندی اے پیسے، 500 دینا یا 1000 دینا۔ کئی ایسے کلاکار چڑھ جاندے آ سٹیج دے اتے جنہاں نوں جمے نہیں ول ہوندا گاؤن دا۔
درشکاں نوں کوئی اجیہا سناؤ جیہڑا تہاڈا اپنا ہووے۔
ہاں جی، ہاں جی۔
تے پلیز۔
میرے بردر وویکانند جی دا ماسٹر ٹیچر لگے آ۔
میں کیمرہ مین نوں کہوں گا۔
واہ۔ اوہناں دا گیت لکھیا ہویا میں۔ ہو 60 سال کیتی پوری باپو نے کمائی بئی، آکھدے نیں پت بڑھا ماردا بھکائی بئی۔ پیا منجی اتے بندہ کرلائی جاندا اے، پیا منجی اتے بندہ کرلائی جاندا اے، فیر ایہو جیہے سمیں تے غصہ، ایہو جیہے سمیں تے غصہ آئی جاندا اے، ایہو جیہے سمیں تے غصہ آئی جاندا اے۔ جٹ دی فصل جے منڈی وچ رل جے، کامے دی دیہاڑی کوئی مالک جے بھل جے۔ جٹ دی فصل جے منڈی وچ رل جے، کامے ਦੀ ਦਿਹਾੜੀ ਕੋਈ ਮਾਲਕ ਜੇ ਭੁੱਲ ਜੇ। ਝੋਰਾ ਮੱਲੋ ਮੱਲੀ ਮਨ ਵਿੱਚ ਆਈ ਜਾਂਦਾ ਏ, ਫਿਰ ਇਹੋ ਜਿਹੇ ਸਮੇਂ ਤੇ ਗੁੱਸਾ, ਇਹੋ ਜਿਹੇ ਸਮੇਂ ਤੇ ਗੁੱਸਾ ਆਈ ਜਾਂਦਾ ਏ, ਇਹੋ ਜਿਹੇ ਸਮੇਂ ਤੇ ਗੁੱਸਾ ਆਈ ਜਾਂਦਾ ਏ।
ਹਾਂਜੀ ਦੋਸਤੋ, ਇਹ ਸਨ ਪਰਮਾਨੰਦ ਔਲਖ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਈ ਹੈ। ਤੁਹਾਡੇ ਨਾਲ ਮਿਲ ਕੇ ਬਹੁਤ ਹੀ ਚੰਗਾ ਲੱਗਿਆ ਤੇ ਮੈਂ ਆਪਣੇ ਚੈਨਲ ਦੁਆਰਾ ਬੇਨਤੀ ਕਰਦਾ ਹਾਂ ਵੀ ਇਹਨਾਂ ਨੂੰ ਅਜਿਹਾ ਕੋਈ ਕੰਪਨੀ ਦਾ ਕੋਈ ਓਨਰ ਮਿਲੇ ਜਿਹੜਾ ਇਹਨਾਂ ਦੀ ਜਿਹੜੀ ਇਹ ਪਿਆਰੀ ਜਿਹੀ ਆਵਾਜ਼ ਹੈ, ਉਹਨੂੰ ਇੰਨਾ ਬੁਲੰਦ ਕਰ ਦੇ ਪੰਜਾਬ ਦੇ ਵਿੱਚ, ਜਿਹੜਾ ਇਹਨਾਂ ਦਾ ਜਿਹੜਾ ਜੀਵਨ ਵੀ ਹੈ ਬਹੁਤ ਵਧੀਆ ਸੁਖਾਲਾ ਬਣ ਜੇ। ਤੇ ਅਜਿਹੇ ਜਿਹੜੇ ਲੋਕ ਹੈ ਜਿਹੜੇ ਗਾਇਕੀ ਨੂੰ ਹਜੇ ਤੱਕ ਸੰਭਾਲ ਕੇ ਰੱਖੀ ਖੜ੍ਹੇ, ਪੰਜਾਬੀ ਵਿਰਸੇ ਨੂੰ, ਉਹਨਾਂ ਦੀ ਕੋਈ ਸਾਰ ਲੈਣ ਵਾਲਾ ਤਾਂ ਪੈਦਾ ਹੋਵੇ। ਤੇ ਥੱਲੇ ਇਹਨਾਂ ਦਾ ਨੰਬਰ ਚੱਲ ਰਿਹਾ। ਤੇ ਹੁਣ ਜਾਂਦੀ ਵਾਰ ਜੀ ਸਾਨੂੰ ਜ਼ਰੂਰ ਤੁਸੀਂ ਕੋਈ ਮਿਰਜ਼ੇ ਦਾ ਤਾਂ ਜ਼ਰੂਰ ਚਾਹੀਦਾ।
ਤੇ ਔਰ ਮੈਂ ਇੱਕ ਬੇਨਤੀ ਕਰਦਾ ਵੀ ਸਾਨੂੰ ਕੰਮ ਦਿਆਓ ਸਾਨੂੰ, ਅਸੀਂ ਤਾਂ ਜਿਹੜੇ ਪੈਸੇ ਵੀ ਅਖਾੜੇ ਦੇ ਬਾਅਦ ਚ ਲੈ ਲਾਂਗੇ, ਸਾਨੂੰ ਪਹਿਲਾਂ ਸੁਣੋ।
ਸਾਨੂੰ ਮੌਕਾ ਦਿਓ, ਸਾਨੂੰ ਸੁਣੋ ਤੁਸੀਂ 2 ਘੰਟੇ, جے سانوں پسند آ گئی تاں سانوں پیسے دے دیو، نہیں تاں اسیں اوہ خرچہ پانی وی چھڈ دیاں۔
واہ جی۔
ایتھوں تیکر ایہہ سوچ ہے۔ اور میں کلاکار ہاں جی، میں سارے کلاکاراں نوں گا لیندا، محمد رفیع، کشور کمار، نصرت فتح علی ਸਾਹਿਬ، ਸੋਨੂ ਨਿਗਮ، ਸੁਖਵਿੰਦਰ ਸਿੰਘ اور ਹੰਸਰਾਜ ਹੰਸ، ਸਰਦੂਲ ਸਿਕੰਦਰ اور ਗੁਰਦਾਸ ਮਾਨ ਸਾਹਿਬ ਮੇਰੇ ਫੇਵਰੇਟ ਹੈ۔ اور ਪਰ ایتھے ਸਾਰਾ کجھ میں سنا نہیں سکدا۔ اخیر تے تہانوں اک مرزا گا کے میں سماپتی کردے جی۔ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ، او وڈی بھابی لیندی تھم۔ وے میں کدے نہ دیور ونگاریا، وے جٹا کدے نہ آیوں کم۔ وے او صاحباں کیہڑی پدمنی، صاحباں کیہڑی پدمنی، اوہ وی رناں ورگی رن۔ جٹا آکھے لگ من میریاں، باقی موڑ تبیلے بنھ، باقی موڑ تبیلے بنھ، ہو باقی موڑ تبیلے بنھ۔
دوستو، اسیں آئی واری کوئی نہ کوئی فنکار تہاڈے نال ملاؤنے آں۔ اسیں بالکل کسے کولوں 1 روپیہ خرچہ نہیں لیندے گے۔ اگر تسیں وی کوئی وی کلاکار ساڈے نال سمپرک کرنا چاہندا ہے تے تسیں ساڈا نمبر ہے اوہ تسیں نوٹ کر لو، اسیں تھلے نمبر دے دیاں گے۔ دھنواد جی ساریاں نوں، ست شری اکال۔